ਉਸ ਬਜ਼ੁਰਗ ਮਾਤਾ ਦੇ ਨਾਲ ਜਿਹੜੀ ਕੁੱਟਮਾਰ ਇਹਨਾਂ ਵੱਲੋਂ ਕੀਤੀ ਗਈ ਆ,
ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਸੱਚ।
ਹੁਣ ਦਾਰੂ ਦੇ ਨਾਲ ਪੂਰਾ ਡੱਕੀ ਹੋਈ ਆ, ਠੀਕ ਹੈ। ਸੋ ਇੱਕ ਬਜ਼ੁਰਗ ਐਡੇ ਸਤਿਕਾਰਯੋਗ ਹੁੰਦੇ, ਉਹ ਮਾਤਾ ਵਾ। ਮਾਤਾ ਜੀ, ਕੀ ਹਾਲ ਆ?
ਸੋਨੂ, ਨਿਕਲ ਬਾਹਰ।
ਕਿੱਦਾਂ ਸਿੱਧਾ?
ਵੇ ਸੋਨੂ, ਤੂੰ ਮੈਨੂੰ ਕਾਹਲੀ ਲੈ ਕੇ ਆਇਆ?
ਤੇ ਕੀ ਗੱਲ ਵਾ, ਕਿਉਂ ਤੁਹਾਨੂੰ ਤੰਗ ਕਰਦੀ?
ਨਿਕਲ ਬਾਹਰ ਸੋਨੂ, ਸੋਨੂ, ਲਵ ਮੈਰਿਜ ਕਰਕੇ ਆਇਆ, ਤੀਜਾ ਨਿਕਲਦਾ।
ਦੱਸੋ ਤੁਸੀਂ, ਖੋਲ ਕੇ ਦੱਸੋ। ਖੋਲ ਕੇ ਦੱਸੋ ਤੁਸੀਂ ਸਾਨੂੰ। ਤੁਹਾਡੀ ਨਾ ਉਹ ਜਥੇਬੰਦੀਆਂ ਵੱਲੋਂ ਅਸੀਂ ਆਏ ਆ ਤੇ ਵੀ ਆਪਣਾ ਵੀ ਸਾਨੂੰ ਇਹੋ ਫੋਨ ਕੀਤਾ ਗਿਆ, ਤੁਹਾਡੀ ਜਿਹੜੀ ਵੀਡੀਓ ਬਹੁਤ ਵਾਇਰਲ ਹੋਈ ਗਈ।
ਲਵ ਮੈਰਿਜ ਕਰਕੇ ਆਇਆ, ਤੀਜਾ ਨਿਕਲਦਾ। ਸੋਨੂ, ਨਿਕਲ ਬਾਹਰ।
ਪ੍ਰੋਪਰਟੀ।
ਇਹਨੂੰ ਪ੍ਰੋਬਲਮ ਕੀ ਹੈ ਤੁਹਾਡੇ ਤੋਂ ਮੇਨ ਕਾਹਦੇ?
ਸੋਨੂ, ਨਿਕਲ ਬਾਹਰ।
ਉੱਦਾਂ ਹੀ ਬਸ ਤੰਗ ਪਰੇਸ਼ਾਨ ਕਰਨਾ ਜਾਣ ਕੇ। ਸ਼ੁਰੂ ਤੋਂ ਹੀ ਤੰਗ ਪਰੇਸ਼ਾਨ ਕਰਦੇ, ਗਾਲਾਂ ਗੂਲਾਂ ਕੱਢਦੇ ਪੀ ਕੇ, ਇਹੀ ਇਹੀ ਕੰਮ ਕਰਦੇ ਆ।
ਮਾਤਾ ਰੋਜ਼ ਕੌਣ ਮਾਰਦੀ ਰੋਜ਼?
ਮਾਰਦੀ।
ਅੱਛਾ, ਜਦੋਂ ਦਾ ਲੱਗੇ। ਮੈਨੂੰ ਪਤਾ ਤੁਹਾਨੂੰ ਘਬਰਾਉਣ ਦੀ ਨਹੀਂ ਕੋਈ ਵੀ ਲੋੜ, ਠੀਕ ਹੈ। ਅਸੀਂ ਤੁਹਾਡੇ ਨਾਲ ਵਾਂ, ਠੀਕ ਹੈ, ਹਰ ਪੱਖ ਤੋਂ ਜਿਵੇਂ ਵੀ ਹੈਗਾ ਵਾ। ਇੱਕ ਤੇ ਭਰਾ ਮੇਰਿਆ ਭਾਵੇਂ ਆਪਣੇ ਫਾਦਰ ਸਾਹਿਬ ਨੂੰ ਜਿਹਨੂੰ ਮਰਜ਼ੀ, ਠੀਕ ਹੈ। ਇੱਕ ਤੇ ਜਥੇਬੰਦੀਆਂ ਵੱਲੋਂ ਪੂਰਾ ਸਟ੍ਰਿਕਟ ਵਾ ਸਾਡੇ ਵੱਲੋਂ ਵੀ ਜੇ ਤੇ ਮਾਤਾ ਨੂੰ ਅੱਜ ਤੋਂ ਬਾਅਦ ਹੱਥ ਲੱਗਾ ਜਾਂ ਕੁਛ ਹੋਇਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ।
ਨਹੀਂ।
ਪ੍ਰੋਬਲਮ ਕੀ ਆ, ਮੈਨੂੰ ਇਹ ਦੱਸ ਮੜੀ ਜੀ। ਆ ਬਜ਼ੁਰਗ ਤੋਂ ਕੀ ਪ੍ਰੋਬਲਮ?
ਪ੍ਰੋਬਲਮ ਭਰਾ ਮੇਰੀ ਪਲਸਤਰ ਲੱਥਾ ਆ।
ਪਲਸਤਰ ਤੇਰਾ ਲੱਗਾ ਵਾ ਤੇ ਦਾਰੂ ਦੇ ਨਾਲ ਆ ਉਮਰ ਵਾ ਬੱਚਿਆਂ ਨੇ ਹੁਣ ਪਾਲਣਾ ਤੇ ਦਾਰੂ ਦੇ ਨਾਲ ਡੱਕੀ ਆ। ਹੈਂ,
ਦੂਜੇ ਨੂੰ ਹੈ ਉਹ
ਵੀਡੀਓ।
ਇਹ ਸਾਡੇ ਕੋਲ ਹੀ ਰਹਿਣੀ, ਇਹ ਤੇ ਸਿਰਫ ਇੱਕ ਡਰਾਵਾ ਵਾ। ਵੇਖੋ ਜੀ, ਦਾਰੂ ਦੇ ਨਾਲ ਪੂਰਾ ਡੱਕੀ ਹੋਈ ਆ, ਠੀਕ ਹੈ।
ਤੇ ਵਧੀਆ, ਤੁਸੀਂ ਸਮਝਦਾਰ ਬੰਦੇ ਯਾਰ।
ਤੇ ਸਿਆਣਾ ਬੰਦਾ ਜਿਹੜਾ ਹੁੰਦਾ ਵਾ ਆਪਣੇ ਪਰਿਵਾਰ ਨੂੰ ਚਲਾਉਂਦਾ ਵਾ, ਤੇ ਉਹ ਦਾਰੂ ਦੇ ਨਾਲ ਪੂਰਾ ਆਪ ਵੇਖ ਲਓ ਤੁਸੀਂ ਵੀ ਕਿੱਦਾਂ ਡੱਕ ਹੋਈ ਦੀ।
ਨਹੀਂ, ਡਰਿੰਕ ਕੌਣ ਲਿਆ ਕੇ ਦਿੰਦਾ?
ਤੇ ਇਹ ਬਜ਼ੁਰਗ ਮਾਤਾ ਦਾ ਕੀ ਕਸੂਰ ਸੀ ਜਿਹਨੂੰ ਕੁੱਟ-ਕੁੱਟ ਕੇ ਬੁਰੀ ਹਾਲਤ ਕਰ ਛੱਡੀ ਵਿਚਾਰੀ ਦੀ।
ਪਾਪਾ ਹੀ ਕਰਾ ਕੇ ਲਿਆਏ ਆ।
ਕਿੰਨਾ ਟਾਈਮ ਹੋ ਗਿਆ ਦਾਰੂ ਪੀਂਦੀ ਨੂੰ?
ਮੈਨੂੰ ਲੱਗਦਾ ਫਿਰ ਮੇਰੇ ਜੰਮਣ ਤੋਂ ਪਹਿਲਾਂ ਹੀ ਪੀਂਦੇ ਸੀ।
ਪਹਿਲਾਂ ਦੀ ਪੀਂਦੀ ਹੈ। ਮਤਲਬ ਬੱਚਿਆਂ ਦਾ ਕੋਈ ਵੀ ਨਹੀਂ ਆਪਣਾ ਫਿਕਰ ਨਹੀਂ ਬੱਚਿਆਂ ਦਾ ਕੋਈ।
ਟੀਚਰ ਹੈਗੀ ਹੈ।
ਵਾਹ ਭਰਾ ਮੇਰਿਆ, ਵਾਹ ਭਰਾ
ਇਹ ਟੀਚਰ ਵਾ?
ਨਹੀਂ, ਮੇਰੇ ਪਾਪਾ ਟੀਚਰ।
ਮੇਰਿਆ, ਵਾਹ ਭਰਾ ਮੇਰਿਆ, ਤੂੰ ਇਹ ਰਹਿ ਗਿਆ ਇਹਦੇ ਜੋਗਾ।
ਹਾਂ
ਉਹ ਵੀ ਪੀ ਕੇ ਆਏ ਆ ਨਾਲ।
ਹਾਂ, ਚਲੋ ਸੋਫੀ ਦੇ ਕਰ ਲਾਂਗੇ ਇਹਨੂੰ, ਕੋਈ ਗੱਲ ਨਹੀਂ, ਸੋਫੀ ਹੋਊਗੀ।
ਨਹੀਂ ਭਰਾ, ਇਹਦੇ ਜੋਗਾ ਰਹਿ ਗਿਆ, ਇਹਦੇ ਜੋਗਾ ਰਹਿ ਗਿਆ।
ਪਹਿਲਾਂ ਸ਼ਰਮ ਨੂੰ ਚਾਹੀਦੀ ਆ। ਵੇਖ, ਉਹ ਕਹਿੰਦਾ ਵੀ ਟੀਚਰ ਵਾ, ਟੀਚਰ ਪੜ੍ਹਿਆ ਲਿਖਿਆ ਬੰਦਾ ਵਾ।
ਮੈਂ ਡਾਕਟਰ ਹਾਂ, ਮੈਂ ਡਾਕਟਰ ਹਾਂ, ਤੈਨੂੰ ਪਤਾ ਮੈਂ ਡਾਕਟਰ।
ਡਾਕਟਰ ਟੀਚਰ ਕਹਿੰਦਾ, ਟੀਚਰ ਕੌਣ?
ਗੁਰਦੀਪ ਕੌਰ,
ਟੀਚਰ
ਪਾਪਾ
ਟੀਚਰ ਫਾਦਰ ਹੈ।
ਫਾਦਰ।
ਗੁਰਦੀਪ ਕੌਰ।
ਇਹਨਾਂ ਦੇ
ਹਾਂ, ਤੇ ਇਹ ਡਾਕਟਰ ਵਾ?
ਨਹੀਂ, ਉੱਦਾਂ ਹੀ ਕੋਈ ਕੋਰਸ ਕੀਤੇ ਦਾ ਮਾੜਾ।
ਆ ਤੂੰ ਤੇ
ਮਿਸਤਰੀ ਬਾਰੀ ਨਾਲ ਕੰਮ ਤੇਰਾ।
ਆ ਸਾਰਿਆਂ ਨਾਲ ਹੀ, ਮਤਲਬ ਹੁਣ ਤੇ ਜਿਹੜਾ ਮਰਜ਼ੀ ਉਦਾਂ ਤੁਸੀਂ ਲੈ ਲਓ। ਹਾਂ, ਆ ਬੱਚੇ ਵਾਲਾ ਆਪਣੇ ਵਾਲਾ ਵੇਖ ਲਓ।
ਨਹੀਂ, ਕਿਉਂ? ਮੈਂ ਤੈਨੂੰ ਦੱਸਾਂ, ਤੈਨੂੰ ਦੱਸ, ਖਲੋ ਜਾ, ਰੁਕ ਜਾ।
ਹੂੰ
ਬੜਾ ਤੈਨੂੰ ਨਾ ਮਾਣ ਆ ਨਾ ਮਾਂ ਤੇ, ਤੇ ਮੈਂ ਡਾਕਟਰ ਆ ਇੱਕ।
ਹੂੰ ਜਿਹੜੀ ਸ਼ਬਦਾਵਲੀ ਸੀ ਤੁਹਾਡੀ, ਮੈਂ ਉਹ ਵਰਡ ਬੋਲ ਨਹੀਂ ਸਕਦਾ। ਕੁੱਤੀ ਹੈ ਤੇ ਬਿੱਲੀ ਹੈ, ਪਤਾ ਨਹੀਂ ਕੀ ਕੁਛ ਉਹਨੂੰ ਮਾਤਾ ਨੂੰ ਬੋਲਿਆ, ਬਜ਼ੁਰਗ ਮਾਤਾ ਨੂੰ। ਸ਼ਰਮ ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ ਵਾ ਵੀ ਜਿਹੜੇ ਇੱਕ ਬਜ਼ੁਰਗ ਨੂੰ ਇਹੋ ਜਿਹੇ ਬੋਲ ਤੁਸੀਂ ਬੋਲਣ ਡਏ ਆ।
ਤੁਹਾਨੂੰ ਸ਼ਰਮ ਚ ਡੁੱਬ ਕੇ ਮਰ ਜਾਣਾ ਚਾਹੀਦਾ।
ਚੁੱਪ ਕਰ।
ਮੇਰੀ ਗੱਲ ਸੁਣ, ਇਹਨੂੰ ਬੈਂਕ ਦੀ ਨੌਕਰੀ ਮਿਲੀ 15,000 ਰੁਪਏ।
ਨੌਕਰੀ ਮਿਲੀ ਆ ਤੇ ਫਿਰ ਆਪਣੇ ਬੱਚਿਆਂ ਨੂੰ ਖਾਣ ਦੇ ਆ।
ਨਹੀਂ, ਕਿਉਂ ਨਹੀਂ ਲੈ ਲਈ?
ਜੀਣਾ ਹਰਾਮ ਤੁਸੀਂ ਕਰ ਦਿੱਤਾ ਵਾ ਉਹਦਾ।
15,000 ਰੁਪਇਆ ਨੌਕਰੀ ਤੋਂ ਮਿਲਿਆ ਇਹਨੂੰ।
ਮਜ਼ਾਕ ਦਾ ਬਜ਼ੁਰਗ ਡਰੀ ਹੋਈ ਆ, ਉਹ ਵਿਚਾਰੀ ਕੁਝ ਕਹਿੰਦੀ ਨਹੀਂ ਪਈ। ਮਾਤਾ ਦੀ ਬੇਹਾਲਤ ਕੀ ਆ ਉਹਦੀ, ਉਹ ਡਰਦੇ ਮਾਰੇ ਮਾਤਾ ਕੁਝ ਕਹਿੰਦੀ ਨਹੀਂ ਪਈ।
ਮਾਤਾ ਜੀ, ਆਹ ਮਾਤਾ ਜੀ ਪਤਾ ਕਿੱਥੇ ਜਾਂਦੀ ਹੈ?
ਹਾਂ, ਕਿੱਥੇ ਜਾਂਦੀ ਹੈ?
ਇੱਧਰ ਆ, ਇੱਧਰ ਆ, ਇੱਧਰ ਆ, ਦੱਸਾਂ।
ਕਿੱਥੇ ਜਾਂਦੀ ਹੈ? ਆ ਬੁੱਢੇ ਬਾਰੇ ਕਿੱਥੇ ਜਾਣਾ ਉਹਨੇ?
ਇੱਧਰ ਆ।
ਯਾਰ ਇਹਨੇ
ਤੀਰਥ ਸਥਾਨ ਤੇ ਜਾਂਦੀ ਹੋਊਗੀ ਜਾਂ ਕਿੱਥੇ?
ਹਿਸਾਬ ਨਾਲ ਬੋਲੋ, ਹਿਸਾਬ ਨਾਲ।
ਬੁੱਢੇ ਬਾਰੇ ਕਿੱਥੇ ਜਾਂਦੀ ਹੈ?
ਨਹੀਂ, ਤੈਨੂੰ ਮੈਂ ਦੱਸਣੀ ਆ, ਤੈਨੂੰ ਮੈਂ ਦੱਸਣੀ ਕਿੱਥੇ
ਪੀਤੀ ਆ।
ਕੋਈ ਫਾਇਦਾ ਨਹੀਂ ਉਹਨੂੰ, ਕੋਈ ਫਾਇਦਾ ਨਹੀਂ।
ਜਾਂਦੀ ਆ।
ਚੁੱਪ ਕਰੋ, ਗਲਤ ਗੱਲ ਨਾ ਕਰਿਓ।
ਗਲਤ ਪਾਸੇ ਨਾ ਜਾਣ ਦੀ ਲੋੜ ਨਹੀਂ, ਬਹੁਤਾ ਸ਼ਬਦਾਵਲੀ ਨਾ ਗਲਤ ਬੋਲਣ ਦੀ ਲੋੜ ਨਹੀਂ ਆ, ਠੀਕ
ਮੇਰੀ ਗੱਲ ਸੁਣ,
ਰਿਪੋਰਟ ਰਿਪਾਰਟ ਵੀ
ਹੈ?
ਮੈਂ
ਹੋਈ ਭਾਜੀ।
ਬਾਲ ਬੱਚੇ
ਸਹੀ ਸ਼ਬਦ ਬੋਲਾਂਗੀ।
ਉਹ ਕੀਤੀ ਦੀ ਆ।
ਹਾਂ ਕਿੱਥੇ ਜਾਂਦੀ ਹੈ?
ਮੇਰੀ ਗੱਲ ਸੁਣ, ਮਾਤਾ ਕਿੱਥੇ ਜਾਂਦੀ ਹੈ? ਆਵੇ ਬਾਬਾ ਜੀ ਆਏ, ਬਾਬਾ ਜੀ ਆਏ, ਬਾਬਾ ਜੀ ਆਏ, ਗੁਰਬਚਨ।
ਆਹ ਚਲਿੱਤਰ ਆ ਨਾ ਜਿਹੜੇ, ਅਸੀਂ ਚਲਿੱਤਰ ਬਹੁਤ ਇਹੋ ਜਿਹੇ ਵੇਖ ਚੁੱਕੇ ਹਾਂ, ਇਹੋ ਜਿਹੇ ਚਲਿੱਤਰ ਆਪਾਂ ਰੋਜ਼ ਵੇਖਦੇ ਆ ਤੇ ਰੋਜ਼ ਚਲਿੱਤਰ ਇਹੋ ਜਿਹੇ ਸੈੱਟ ਆਪਾਂ ਕੀਤੇ ਪਏ ਆ, ਠੀਕ ਹੈ?
ਫਿਰ ਉੱਥੇ
ਆ ਜਿਹੜੀ ਤੁਹਾਡੀ ਇੰਨੀ ਜ਼ਿਆਦਾ ਵੀਡੀਓ ਜਿਹੜੀ ਇੱਥੇ ਵਾਇਰਲ ਹੋਈ ਆ, ਸਾਨੂੰ ਮਜਬੂਰ ਕਰ ਦਿੱਤਾ। ਆਪਾਂ ਕਦੀ ਕਿਸੇ ਦੇ ਘਰ ਦੇ ਵਿੱਚ, ਪਰ ਜਿੱਥੇ ਬਜ਼ੁਰਗ ਮਾਤਾ ਵਾ, ਘੱਟੋ ਘੱਟ ਵੀ 70 75,
ਭਰਾ ਕੈਮਰਾ ਸਾਹਮਣੇ ਲੱਗਾ, ਕੈਮਰਾ ਸਾਹਮਣੇ ਲੱਗਾ, ਤੈਨੂੰ
ਸਾਨੂੰ ਪਤਾ ਹੀ
ਮੈਂ ਕੈਮਰਾ ਕਹਿੰਦਾ ਤੁਹਾਡਾ
ਵੇਖਣ ਡਿਆ।
ਕੈਮਰੇ 'ਚ ਹੀ ਆ, ਆਪਾਂ ਸਾਡਾ ਰਿਕਾਰਡ ਕੈਮਰੇ 'ਚ ਜਿਹੜੀ ਜਥੇਬੰਦੀਆਂ ਭਾਜੀ ਹੋਰ ਵੀ ਹੋਣੀ ਆ, ਆਪਾਂ ਪਹਿਲਾਂ ਖਾਲਸਾ ਦੇ ਆਪਾਂ ਆਪਣੇ ਹਿਸਾਬ ਨਾਲ ਪਹਿਲਾਂ ਗੱਲ ਕੀ ਹੁੰਦੀ ਹੈ।
ਸਾਰਾ ਕੁਝ ਸਾਹਮਣੇ ਆ ਰਿਹਾ, ਕੈਮਰਾ ਵੇਖ ਕੇ ਤੇ ਆਏ ਆ ਅਸੀਂ ਤਾਂ, ਬੰਦੇ ਸਾਡੇ ਡੱਕੇ ਪਏ ਆ ਆਪਾਂ ਉਹ ਚੀਜ਼ ਦੇ।
ਮੈਂ ਦੱਸਾਂ ਤੈਨੂੰ, ਇਹ ਦੌੜੀ ਜਾਂਦੀ ਆ ਉਹ।
ਹੁਣ ਤੂੰ ਕੁਛ ਨਹੀਂ ਦੱਸਣਾ, ਤੂੰ ਬਥੇਰਾ ਕੁਝ ਦੱਸ ਦਿੱਤਾ ਵਾ, ਹੁਣ ਆਪਾਂ ਦੱਸਣਾ ਵਾ।
ਨਹੀਂ, ਮੇਰੀ ਗੱਲ ਸੁਣ,
ਤੇ ਮੇਰੀ ਗੱਲ ਸੁਣ, ਹੁਣ ਕੁਝ ਨਹੀਂ ਆਪਾਂ ਬੋਲਣਾ,
ਡੰਗਰਾਂ ਦੀ ਮੰਡੀ ਥੱਲੇ ਦੌੜੀ ਜਾਂਦੀ ਹੈ।
ਜਿੱਥੇ ਮਰਜ਼ੀ ਜਾਵੇ। ਪਹਿਲੀ ਗੱਲ ਤੇ ਇਹ ਆ, ਅੱਜ ਤੋਂ ਬਾਅਦ ਹੁਣ ਜੇ ਆਪਾਂ ਸਾਨੂੰ ਪਤਾ ਲੱਗ ਗਿਆ, ਆਪਾਂ ਬੰਦੇ ਆਪਣੇ ਪੱਕੇ ਲਾ ਦਿੱਤੇ ਇੱਥੇ ਸਿੰਘ, ਠੀਕ ਹੈ? ਜੇ ਸਾਨੂੰ ਪਤਾ ਲੱਗ ਗਿਆ, ਤੁਹਾਡੇ ਧਿਆਨ ਦੇ ਵਿੱਚ ਰਹਿਣਾ ਵੀ ਜੇ ਮਾਤਾ ਨਾਲ ਕੁੱਟਮਾਰ ਹੋਈ ਹੈ, ਜੋ ਮਰਜ਼ੀ ਹੋਈ ਹੈ, ਜੋ ਮਰਜ਼ੀ ਹੋਵੇ, ਜੋ ਮਰਜ਼ੀ, ਭਾਵੇਂ ਪ੍ਰਸ਼ਾਸਨ ਭਾਵੇਂ ਪੁਲਿਸ ਸਾਡੇ ਤੇ ਪੈਰਵਾਈ ਕਰੇ, ਭਾਵੇਂ ਸਾਡੇ ਤੇ ਪਰਚਾ, ਇੱਥੇ ਮਾਤਾ ਨੂੰ ਆਪਾਂ ਕਿਸੇ ਨੂੰ ਘੂਰੀ ਨਹੀਂ ਵੱਟਣ ਦੇਣੀ, ਠੀਕ ਹੈ?
ਭਰਾ, ਇੱਕ ਮੀਸਣਾ ਅੰਦਰ ਵੜ ਗਿਆ, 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 ਇੱਕ ਮੀਸਣਾ ਅੰਦਰ ਵੜ ਗਿਆ ਤੇ ਮੈਂ ਖੜੀ ਆ ਸਾਹਮਣੇ।
ਮਾਰ ਕੁੱਟ ਤੇ ਬਹੁਤ ਦੂਰ ਦੀ ਗੱਲ ਰਹਿ ਗਈ ਆ। ਇਹ ਸਾਰਾ ਭਾਵੇਂ ਨਗਰ ਹੀ ਇਹ ਸੁਣ ਲਵੇ, ਸਾਰਾ ਨਗਰ ਵੀ, ਇਹ ਨਗਰ ਵੀ ਆ, ਭਾਵੇਂ ਪੰਚਾਇਤ ਵੀ ਆ, ਸਾਰੇ ਇਸ ਚੀਜ਼ ਦੇ ਵਿੱਚ ਜ਼ਿੰਮੇਵਾਰ ਹੋਣਗੇ। ਅਸੀਂ ਅੰਦਰੋਂ ਸਾਰਿਆਂ ਨੂੰ ਕੱਢ ਲਾਂਗੇ, ਕੋਈ ਨੀ, ਆਪੇ ਆ ਜਾਣੇ ਜਦੋਂ ਨੱਥ ਪੈ ਗਈ ਨਾ, ਜਦੋਂ ਨੱਥ ਪੈ ਗਈ।
ਮੀਸਣਾ ਅੰਦਰ ਵੜ ਗਿਆ ਨਾ,
ਫਾਦਰ ਸਾਹਿਬ ਨੂੰ ਬੁਲਾਓ ਮਾੜਾ ਜਿਹਾ, ਆਵਾਜ਼ ਮਾਰੋ ਉਹਨਾਂ ਨੂੰ ਕਿ ਡਰਿੰਕ ਕਰਨੀ ਤੂੰ ਆਪ
ਆ ਬੁਲਾ ਯਾਰ,
ਮੀਸਣਾ
ਕਰ ਤੇ ਇਹਨੂੰ ਕਿਉਂ ਕਰਵਾਉਣ ਡਿਆ
ਰੋਜ਼ ਦਿਹਾੜੀ ਦਾ ਕੰਜਰਖਾਨਾ ਪਾਇਆ ਵਾ ਤੁਸੀਂ। ਕੀ ਹਾਲਾਤ ਤੁਸੀਂ
ਮੀਸਣਾ ਅੰਦਰ ਵੜ
ਯਾਰ? ਇੰਨਾ ਸੋਹਣਾ ਜਵਾਨ ਤੁਹਾਡਾ ਮੁੰਡਾ,
ਕੀਤੇ ਮਾਤਾ ਦੇ ਨਾਲ ਹੈ ਤੁਸੀਂ ਬਜ਼ੁਰਗ ਦੇ ਨਾਲ?
ਨਹੀਂ ਨਹੀਂ,
ਉਹਦੀ ਕੀ ਉਹਨੇ ਵੀ ਕੱਲ ਨੂੰ ਬਾਹਰ ਮੂੰਹ ਕੱਢਣਾ ਯਾਰ ਭਾਜੀ।
ਕਿੱਡਾ ਵਧੀਆ ਮੁੰਡਾ ਵਾ ਹਨਾ।
ਆਹੋ
ਇਹਨੂੰ ਬਜ਼ੁਰਗ ਕਹਿੰਦੇ ਹੋ? ਜਿਹੜੀ ਦੌੜੀ ਜਾਂਦੀ ਆ, ਜਿਹੜੀ ਦੌੜੀ ਜਾਂਦੀ, ਸੂਟ ਸਵਾਉਂਦੀ ਹੈ ਤਿੰਨ ਤਿੰਨ ਚਾਰ ਚਾਰ।
ਹੋਰ ਕੀ ਆ, ਹੋਰ ਕੀ ਆ? ਤੇ ਸੂਣ ਸਵਾਉਣੇ ਨਹੀਂ ਹੈ, ਉਹਦਾ ਸਾਰਾ ਕੁਝ ਵਾ ਸਾਰੀ।
ਲੈਣੇ ਨਹੀਂ ਸੂਟ, ਸਵਾਣੇ ਸੂਟ ਸਵਾਣੇ ਹੀ ਦੱਸ।
ਮੇਰਾ ਨਾਮ ਚੜਤਵੀਰ ਸਿੰਘ ਹੈ ਤੇ ਮੇਰਾ ਪਿੰਡ ਕੋਠੇ ਘਰਾਲਾ। ਤੇ ਜਿਹੜੀ ਵੀਡੀਓ ਵਾਇਰਲ ਹੋਈ ਆ ਉਹ ਮੇਰੀ ਦਾਦੀ ਦੀ ਹੈਗੀ ਆ ਤੇ ਮੇਰੀ ਮੰਮਾ ਨੇ ਮਾਰ ਕੁਟਾਈ ਕੀਤੀ ਆ ਦਾਦੀ ਨਾਲ। ਅੱਗੇ ਵੀ ਬਹੁਤ ਵਾਰ ਕੀਤੀ ਆ ਉਹਨਾਂ ਨੇ, ਮੇਰੀ ਮੰਮਾ ਨੇ ਦਾਦੀ ਨਾਲ ਮਾਰ ਕੁਟਾਈ ਬਹੁਤ ਵਾਰ ਕੀਤੀ ਆ। ਅਸੀਂ ਪਿਆਰ ਨਾਲ ਵੀ ਸਮਝਾ ਕੇ ਦੇਖਿਆ, ਦਬਕੇ ਨਾਲ ਵੀ ਸਮਝਾ ਕੇ ਦੇਖਿਆ, ਪਰ ਪਿੱਛੇ ਜੀ ਹੁਣ ਮੈਨੂੰ ਦਾਦੀ ਨੇ ਕਿਹਾ ਵੀ ਹੈਗਾ ਸੀ ਕਿ ਮੇਰੇ ਨਾਲ ਜਦੋਂ ਤੁਸੀਂ ਪਾਪਾ ਵੀ ਚੱਲ ਜਾਂਦੇ ਆ ਤੇ ਤੂੰ ਵੀ ਜਦੋਂ ਘਰੋਂ ਬਾਹਰ ਚੱਲ ਜਾਂਦਾ ਤੇ ਤੁਹਾਡੇ ਮਗਰੋਂ ਮੈਨੂੰ ਗਾਲਾਂ ਵੀ ਕੱਢਦੀ ਆ ਤੇ ਮੇਰੇ ਨਾਲ ਮਾਰ ਕੁਟਾਈ ਵੀ ਕਰਦੀ ਆ। ਪਰ ਗੱਲ ਇਹ ਸੀ ਕਿ ਮੈਂ ਉਦਣ ਅਚਾਨਕ ਘਰੇ ਸੀਗਾ, ਪਾਪਾ ਘਰ ਨਹੀਂ ਹੈਗੇ ਤੇ ਮੰਮਾ ਤੰਗ ਕਰਦੇ ਪਏ ਸੀ ਦਾਦੀ ਨੂੰ। ਤੇ ਦਾਦੀ ਨੇ ਨਾ ਬਣਾਈ ਸੀ ਆਪਣੇ ਫੋਨ ਉੱਤੇ, ਮੰਮਾ ਨੇ ਰਿਕਾਰਡਿੰਗ ਕੀਤੀ ਸੀ ਕਿ ਮੈਨੂੰ ਦਾਦੀ ਨੇ ਦਿਖਾਈ ਕਿ ਇਹ ਮੇਰੀ ਇੱਦਾਂ ਮੈਨੂੰ ਗਾਲਾਂ ਕੱਢਦੀ ਪਈ ਆ। ਤੇ ਇਹ ਗਾਲਾਂ ਕੱਢਦਿਆਂ ਕਰਦੇ ਨਾ ਇੰਨੀ ਗੱਲ ਹੋਈ ਆ, ਅੱਧੇ ਕੁ ਘੰਟੇ ਬਾਅਦ ਮੰਮਾ ਨੇ ਕੋਸ਼ਿਸ਼ ਕੀਤੀ ਦਾਦੀ ਦਾ ਫੋਨ ਖੋਹਣ ਦੀ। ਤੇ ਜਦੋਂ ਮੈਂ ਦਾਦੀ ਦੀਆਂ ਚੀਕਾਂ ਸੁਣੀਆਂ ਤੇ ਮੈਂ ਭੱਜਾ ਹੀ ਆਇਆ ਤੇ ਮੈਂ ਨਾਲ ਹੀ ਕੈਮਰਾ ਔਨ ਕਰ ਲਿਆ ਕਿ ਵੀਡੀਓ ਬਣਾਵਾਂ ਮੈਂ ਮੰਮਾ ਦੀ ਜੋ ਦਾਦੀ ਨਾਲ ਮਾਰ ਕੁਟਾਈ ਕਰਦੇ ਪਏ ਸੀਗੇ। ਤੇ ਫਿਰ ਅਸੀਂ ਜਦੋਂ ਹੀ ਉਹ ਵੀਡੀਓ ਆਉਣਾ ਅਸੀਂ ਲੈ ਕੇ ਗਏ, ਦਾਦੀ ਨੂੰ ਮੈਂ ਲੈ ਕੇ ਗਿਆ। ਮੈਂ ਕਿਹਾ ਕਿ ਹੁਣ ਘਰ ਬਹਿਣ ਵਾਲੀ ਕੋਈ ਗੱਲ ਨਹੀਂ ਹੈਗੀ ਕਿ ਮੰਮਾ ਨੇ ਅੱਗੇ ਵੀ ਬਹੁਤ ਵਾਰ ਇੱਦਾਂ ਮਾਰ ਕੁਟਾਈ ਕੀਤੀ ਹੈਗੀ ਆ ਤੇ ਹੁਣ ਚੁੱਪ ਨਹੀਂ ਰਹਿਣਾ ਅਸੀਂ ਕਿ ਤੁਹਾਡੀ ਜੇ ਇੰਨਾ ਅਸੀਂ ਘਰ ਬਹਿ ਕੇ ਘੁੱਟ-ਘੁੱਟ ਕੇ ਨਹੀਂ ਰਹਿਣਾ, ਕੁੰਡੀਆਂ ਬੰਦ ਨਹੀਂ ਕਰਨੀਆਂ, ਅਸੀਂ ਆਪਣੀ ਆਵਾਜ਼ ਜਿਹੜੀ ਆ ਅੱਗੇ ਪ੍ਰਸ਼ਾਸਨ ਤੱਕ ਲੈ ਕੇ ਜਾਣੀ ਆ। ਇਸ ਕਰਕੇ ਵੀਡੀਓ ਮੈਂ ਬਣਾਈ। ਅਸੀਂ।